ਕਿ ਨਵਾਂਸ਼ਹਿਰ ਨੰਬਰ 1 ਸਿਟੀ ਹੈ, ਸਮਾਰਟ ਸਿਟੀ ਹੈ। ਲੀਡਰ ਗੱਲਾਂ ਤਾਂ ਕਰਦੇ ਨੇ ਬੜੀਆਂ ਬੜੀਆਂ ਦੋਸਤੋ, ਓਏ ਲੀਡਰ ਗੱਲਾਂ ਤਾਂ ਕਰਦੇ ਨੇ ਬੜੀਆਂ ਬੜੀਆਂ ਦੋਸਤੋ। ਇਹ ਨਵਾਂਸ਼ਹਿਰ ਜਿੱਥੇ ਹਰ ਵੇਲੇ ਨਵੀਆਂ ਮੁਸੀਬਤਾਂ ਰਹਿੰਦੀਆਂ ਨੇ ਖੜੀਆਂ ਦੋਸਤੋ। ਉੱਤੋਂ ਹੁਣ ਮੀਂਹ ਪੈਣਾ ਸ਼ੁਰੂ ਹੋ ਗਿਆ, ਕਈਆਂ ਨੂੰ ਮੇਰੇ ਵਾਂਗ ਛਿੱਕਾਂ ਲੱਗ ਗਈਆਂ। ਪੈ ਰਹੀਆਂ ਨੇ ਮੀਂਹ ਦੀਆਂ ਝੜੀਆਂ ਦੋਸਤੋ, ਪੈ ਰਹੀਆਂ ਨੇ ਕਿਣਮਿਣ ਤੇ ਝੜੀਆਂ ਦੋਸਤੋ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਦੱਸੋ ਅਗਲੀ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਅੱਜ ਬਾਰਿਸ਼ ਹੋ ਰਹੀ ਹੈ। ਬਹੁਤੇ ਸਾਡੇ ਭੈਣ ਭਰਾ ਜਿਹੜੇ ਪ੍ਰਦੇਸਾਂ 'ਚ ਨੇ, ਉਹਨਾਂ ਦੀ ਮੈਸੇਂਜਰ ਤੇ ਕੋਈ ਨਾ ਕੋਈ ਡਿਮਾਂਡ ਆਈ ਜਾਂਦੀ ਹੈ ਕਿ ਸ਼ਹਿਰ ਦਿਖਾ ਦਿਓ। ਮੇਰਾ ਖਿਆਲ ਉਧਰ ਬੈਠੇ ਵੈਦਰ ਚੈੱਕ ਕਰਦੇ ਰਹਿੰਦੇ ਆ। ਔਰ ਮੈਂ ਨਵੀਆਂ ਮੁਸੀਬਤਾਂ ਦੀ ਗੱਲ ਕੀਤੀ ਆ, ਇਹ ਜਿਹੜੀ ਬਾਰਿਸ਼ ਵੀ ਆ ਕਿਸੇ ਲਈ ਮਨੋਰੰਜਨ ਹੈ, ਕਿਸੇ ਲਈ ਮੁਸੀਬਤ ਹੈ। ਜਿਹਦੇ ਕੋਲ ਤਾਂ ਸਭ ਕੁਝ ਠੀਕ ਠਾਕ ਹੈ, ਮਤਲਬ ਗੱਡੀ ਹੈ, ਘਰ ਹੈ, ਵਧੀਆ ਵਧੀਆ ਕੰਮਕਾਰ ਹੈ, ਚਾਰ ਪੈਸੇ ਹੈਗੇ, ਅਗਲਾ ਪਕੌੜੇ ਤਲ ਕੇ ਖਾ ਲੈਂਦਾ। ਲੇਕਿਨ ਜਿਹਦਾ ਕੋਠਾ ਚੋਂਦਾ ਉਹਦੇ ਲਈ ਮੁਸੀਬਤ ਹੈ। ਪਰ ਆਪਾਂ ਤੁਹਾਨੂੰ ਬਹੁਤੀਆਂ ਡੂੰਘੀਆਂ ਗੱਲਾਂ ਨਹੀਂ ਕਰਨੀਆਂ। ਕਈ ਮੇਰੇ ਲੋਕ ਪੁੱਛ ਲੈਂਦੇ ਆ, ਯਾਰ ਦੋਸਤ, ਪਰਿਵਾਰਕ ਮੈਂਬਰ, ਅੱਜ ਕੱਲ੍ਹ ਸਾਡਾ ਸਲੋਗਨ ਵੀ ਚੱਕ ਹੋਣ ਲੱਗ ਪਿਆ। ਖੈਰ ਅਸੀਂ 6-7 ਸਾਲ ਤੋਂ ਬੋਲਦੇ ਪਏ ਤੁਹਾਡਾ ਆਪਣਾ ਪਰਿਵਾਰਕ ਮੈਂਬਰ, ਅੱਜ ਕੱਲ੍ਹ ਸਾਡੇ ਸਲੋਗਨ ਨੂੰ ਵੀ ਕਾਪੀ ਪੇਸਟ ਕੀਤਾ ਜਾ ਰਿਹਾ ਹਰ ਜਗ੍ਹਾ। ਚਲੋ ਚੰਗੀ ਗੱਲ ਹੈ, ਸਾਡੀ ਕਿਹੜਾ ਕੋਈ ਕ੍ਰੈਡਿਟ ਵਾਰ ਹੈ ਕਿਸੇ ਨਾਲ। ਤੇ ਸਾਥੀਓ, ਆਪਾਂ ਤੁਹਾਨੂੰ ਬਸ ਨਵੇਂ ਸ਼ਹਿਰ ਦੀ ਰੌਂਡੀ ਲਵਾਣੀ, ਗੇੜੀ ਲਵਾਣੀ ਹੈ। ਹਾਂ, ਕਈ ਮੇਰੇ ਪਰਿਵਾਰਕ ਜੀ ਕਹਿੰਦੇ ਰਹਿੰਦੇ ਕਿ ਤੁਹਾਡੀ ਹਰ ਗੱਲ 'ਚ ਲੀਡਰ ਕਿਉਂ ਆ ਜਾਂਦੇ ਆ। ਮੈਂ ਕਿਹਾ ਵੀ ਸਾਨੂੰ ਹੁਣ ਆਦਤ ਪੈ ਗਈ ਹੈ ਸਮੁੰਦਰ 'ਚ ਰਹਿ ਕੇ ਸ਼ਾਰਕ ਨਾਲ ਪੰਗੇ ਲੈਣ ਦੀ ਆਦਤ ਪੈ ਗਈ ਹੈ, ਜਾਂ ਕਹਿੰਦੇ ਕਿ ਪਾਣੀ 'ਚ ਰਹਿ ਕੇ ਮਗਰਮੱਛ ਨਾਲ ਵੈਰ ਨਹੀਂ ਰੱਖੀਦਾ। ਹੁਣ ਸਾਡਾ ਲੋਕ ਹਿੱਤ ਲਈ ਅਸੀਂ ਤਾਂ ਹੁਣ ਜਿਹੜੀ ਆਵਾਜ਼ ਚੱਕਦੇ ਰਵਾਂਗੇ, ਕਿਸੇ ਨੂੰ ਵੈਰ ਲੱਗੇ, ਕਿਸੇ ਨੂੰ ਚੰਗਾ ਲੱਗੇ, ਕਿਸੇ ਨੂੰ ਮਾੜਾ ਲੱਗੇ, ਲੋਕਾਂ ਦੇ ਪੱਖ ਦੀ ਗੱਲ ਕਰਨੀ ਬਹੁਤ ਜ਼ਰੂਰੀ। ਦਿਖਾਓ ਮੋਹਰੇ, ਦਿਖਾਓ ਸ਼ਹਿਰ ਦਿਖਾਓ। ਆਹ ਕੋਈ ਮੇਰੇ ਵਰਗਾ ਸਿਆਣਾ ਗੱਡੀ ਗੱਭੇ ਲਾ ਗਿਆ। ਤਾਂ ਜੋ ਮੌਕੇ ਤੇ ਤਸਵੀਰ ਆਊਗੀ ਉਹੀ ਦਿਖਾਈ ਜਾਵਾਂਗੇ, ਬਾਕੀ ਤੁਸੀਂ ਕਮੈਂਟ ਕਰਦੇ ਰਹੋ, ਤੁਹਾਡੇ ਕਮੈਂਟ ਜਿਹੜੇ ਆਪਾਂ ਨਾਲ ਦੀ ਨਾਲ ਲੈਂਦੇ ਰਹਿਣੇ ਆ। ਆਹ ਟੈਂਪੂ ਵੀ ਗਲਤ ਪਾਰ ਕਰਤਾ, ਉਹ ਤੇਰਾ ਟੈਂਪੂ ਝਰੀਟ ਨਾ ਮਾਰ ਦੇਵੇ ਓਏ। ਲਓ ਜੀ, ਉਹਨੇ ਭਰਾਵਾ ਟੈਂਪੂ ਤੋਂ ਡਰੇ ਹੀ ਲੱਗਦਾ, ਪੱਕਾ ਲੋਹਾ ਨਾ। ਸਹੀ ਹੈ। ਅਸੀਂ ਬਿਲਕੁਲ ਖੜੇ ਆ ਜੀ ਇਸ ਸਮੇਂ ਨਗਰ ਕੌਂਸਲ ਦੇ ਨਜ਼ਦੀਕ, ਔਰ ਅੱਜ ਮੇਰਾ ਖਿਆਲ ਰਸਤਾ ਖੁੱਲਾ ਛੱਡਿਆ ਹੈ। ਖੈਰ ਆਪਾਂ ਕੋਈ ਅੱਜ ਦੀ ਵੀਡੀਓ ਵਿੱਚ ਕੋਈ ਸਖਤ ਗੱਲ ਨਹੀਂ ਕਰਨੀ, ਆਪਾਂ ਸਿਰਫ ਤੁਹਾਨੂੰ ਮੌਕੇ ਦੀਆਂ ਤਸਵੀਰਾਂ ਦਿਖਾਣੀਆਂ ਆ ਔਰ ਮੌਕੇ ਦੀਆਂ ਤਸਵੀਰਾਂ ਲਾਈਟ ਮੋਡ 'ਚ ਦਿਖਾਣੀਆਂ। ਬਾਕੀ ਜਿਹੜੇ ਸਾਡੇ ਭੈਣ ਭਰਾ ਪ੍ਰਦੇਸ਼ 'ਚ ਨੇ, ਸਰੀਰ ਉੱਥੇ ਆ ਲੇਕਿਨ ਦਿਲ ਇੱਥੇ ਧੜਕਦਾ, ਉਹਨਾਂ ਲਈ ਇਹ ਵੀਡੀਓ ਬਹੁਤ ਖਾਸ ਹੈ। ਤਾਂ ਤੁਸੀਂ ਆ ਜਾ ਬਾਈ ਮੂਹਰੇ ਨੂੰ।
ਨਵੇਂ ਡਰਾਈਵਰ ਇਉਂ ਤੰਗ ਕਰਦੇ ਆ, ਬੰਦਾ ਤੋਰਦਾ ਹੀ ਨਹੀਂ ਪਿਆ ਗੱਡੀ। ਕਰੀ ਮਾੜੀ ਜਿਹੀ ਅੱਗੇ ਆ। ਸਤਿ ਸ਼੍ਰੀ ਅਕਾਲ। ਚਲੋ ਜੀ, ਅਸੀਂ ਨਗਰ ਕੌਂਸਲ ਦੇ ਬਿਲਕੁਲ ਇੱਧਰ ਦਿਖਾ ਵੀ ਸ਼ਿਵ ਭੋਲੇ ਭੰਡਾਰੀ ਦੀ ਤਸਵੀਰ, ਸ਼ਿਵ ਪਰਿਵਾਰ, ਕਰ ਲਓ ਦਰਸ਼ਨ। ਤਾਂ ਨਗਰ ਕੌਂਸਲ ਦੇ ਅਸੀਂ ਬਿਲਕੁਲ ਸਾਹਮਣੇ ਆ ਗਏ ਔਰ ਇੱਥੇ ਵਾਸ਼ਰੂਮ ਕਰਕੇ ਆਂਦੇ ਜਾਂਦੇ ਸਾਰਿਆਂ ਨੂੰ ਮੂੰਹ ਢੱਕਣਾ ਪੈਂਦਾ। ਪਰ ਨਗਰ ਕੌਂਸਲ ਦੀ ਮੀਟਿੰਗ ਦੀ ਗੱਲ ਹੋ ਰਹੀ ਹੈ ਕਿ ਸ਼ਾਇਦ 18 ਨੂੰ ਹੋ ਜਾਵੇ। 18 ਨੂੰ ਹੁੰਦੀ ਕਿ ਨਹੀਂ ਹੁੰਦੀ, ਆਉਣ ਵਾਲਾ ਸਮਾਂ ਦੱਸੂਗਾ। ਬਾਕੀ ਜੇ ਮੈਂ ਉੱਥੇ ਪੁੱਜਿਆ ਤਾਂ ਸਵਾਲ ਜ਼ਰੂਰ ਲੈ ਲਾਂਗੇ। ਤਾਂ ਇਹ ਹੈ ਜੀ ਕੋਠੀ ਰੋਡ, ਰੇਹੜੀਆਂ ਲੱਗੀਆਂ ਨੇ, ਟਿੱਕੀਆਂ, ਕੁਲਚੇ, ਆਹ ਗੋਲ ਗੱਪੇ। ਪਰ ਹੁਣ ਇੱਥੋਂ ਬਾਜ਼ਾਰ ਦਿਖਾਈ ਕਿੰਨਾ ਚੌੜਾ ਲੱਗਦਾ ਹੋਣਾ, ਚੌੜਾ। ਪਾਣੀ ਥੋੜਾ ਥੋੜਾ ਹੀ ਖੜਾ, ਜ਼ਿਆਦਾ ਨਹੀਂ ਖੜਾ। ਜੇ ਥੋੜਾ ਮੀਂਹ ਰਚਮਾ ਪੈ ਜਾਂਦਾ, ਭਰ ਕੇ ਪੈ ਜਾਂਦਾ, ਫਿਰ ਤਾਂ ਅੱਧੇ ਪੌਣੇ ਘੰਟੇ ਦਾ ਹੀ ਕੰਮ ਹੈ, ਫਿਰ ਤਾਂ ਭਰ ਜਾਂਦਾ। ਥੋੜੇ ਦਿਨ ਪਹਿਲਾਂ ਜਦੋਂ ਦਿੱਕਤ ਆ ਰਹੀ ਸੀ ਕੂੜੇ ਦੀ ਤਾਂ ਲੋਕ ਬਹੁਤ ਪਰੇਸ਼ਾਨ ਸੀ, ਪਰ ਸਫਾਈ ਸੇਵਕ ਉਹਨਾਂ ਦਾ ਵੱਡਾ ਦਿਲ ਹੈ, ਹਾਲੇ ਤੱਕ ਵੀ ਤਨਖਾਹ ਨਹੀਂ ਮਿਲੀ, ਪਰ ਫਿਰ ਵੀ ਉਹਨਾਂ ਨੇ ਸ਼ਹਿਰ ਦੀ ਬਿਹਤਰੀ ਲਈ ਕੂੜਾ ਚੱਕਣਾ ਸ਼ੁਰੂ ਕਰ ਦਿੱਤਾ, ਤਾਂ ਧੰਨਵਾਦ ਹੈ ਉਹਨਾਂ ਦਾ। ਮੀਂਹ ਥੋੜਾ ਜਿਹਾ ਢਿੱਲਾ ਹੋਇਆ, ਪਹਿਲਾਂ ਕਾਫੀ ਕਿਣੀਆਂ ਤੇਜ਼ ਸਨ। ਵੀ ਜੇ ਕਮੈਂਟ ਜਿਹੜੇ ਆ ਰਹੇ ਪੜ੍ਹਦੇ ਮੇਰਾ ਭਰਾ ਨਾਲ।
ਸਤਿ ਸ਼੍ਰੀ ਅਕਾਲ ਭਾਈ ਜਾ ਰਿਹਾ ਜੀ।
ਸਤਿ ਸ਼੍ਰੀ ਅਕਾਲ ਜੀ, ਨਾਂ ਬੋਲਦੇ ਮੇਰਾ ਭਰਾ, ਜਿਹੜੇ ਭੈਣ ਭਰਾ ਜੁੜੇ ਹੋਏ ਉਹਨਾਂ ਦੇ ਨਾਂ ਬੋਲ ਦੋ।
ਗੁਰਵਿੰਦਰ ਕੌਰ ਜੀ ਲਿਖਦੇ ਜੀ।
ਇੱਕ ਆਹ ਲਓ ਫੜੋ ਮਾਈਕ ਤੇ ਬੋਲੋ ਨਾਮ, ਜਿਹੜੇ ਭੈਣ ਭਰਾ ਦੇਖ ਰਹੇ ਆ।
ਗੁਰਵਿੰਦਰ ਕੌਰ ਜੀ, ਸੋਨੂੰ ਭਾਟੀਆ ਜੀ।
ਬਸ ਦੋਵੇਂ ਮੈਂ ਕਮੈਂਟ ਸ਼ੋਅ ਦੋ ਕਰ ਰਹੇ ਹੋਣੇ ਨਾ, ਆਪ ਆਪਣੇ ਫੋਨ ਤੋਂ ਕੱਢ ਕੇ ਦੇਖ ਲੈ live. ਤਾਂ ਕੋਠੀ ਰੋਡ ਤੇ ਆ ਜੀ ਅਸੀਂ। ਆ ਇੰਨੀ ਕੁ ਜਗ੍ਹਾ ਦਾ ਸੁਧਾਰ ਨਹੀਂ ਹੁੰਦਾ, ਬਾਕੀ ਸਾਰੇ ਸਮਾਨ ਅੰਦਰ ਲਾ ਲੈਂਦੇ ਆ। ਆ ਇੰਨੀ ਕੁ ਜਗ੍ਹਾ 'ਚ ਹੀ ਸੁਧਾਰ ਨਹੀਂ ਹੁੰਦਾ, ਇਹ ਵੀ ਪੱਕੇ ਨੇ। ਸਮਾਨ ਬਾਹਰ ਪਿਆ ਪਿਆ ਖਰਾਬ ਹੋ ਜਾਵੇ, ਪਰ ਲਾਉਣਾ ਜ਼ਰੂਰ ਹੈ। ਚਲੋ ਜਿਵੇਂ ਕਿਸੇ ਦਾ ਸੁਭਾਅ। ਇਹ ਤੁਹਾਨੂੰ ਕੋਠੀ ਰੋਡ ਦੀਆਂ ਤਸਵੀਰਾਂ ਅਸੀਂ ਦਿਖਾ ਰਹੇ ਹਾਂ। ਇੱਥੋਂ ਥੋੜਾ ਬਾਜ਼ਾਰ ਹੋਰ ਚੌੜਾ ਹੋ ਜਾਂਦਾ, ਥੋੜੀ ਸਪੇਸ ਵੱਧ ਜਾਂਦੀ ਹੈ। ਔਰ ਇਹੀ ਸਾਡੇ ਲਈ 17 ਸੈਕਟਰ ਹੈ ਜੀ, ਸਾਡੇ ਨਵੇਂ ਸ਼ਹਿਰ ਦਾ ਤਾਂ ਇਹੀ ਐਲਾਂਟੇ ਮਾਲ ਹੈ। NRI ਪਹਿਲਾਂ, ਹਾਂ
ਵਿਸ਼ਾਲ ਜੋਸ਼ੀ, ਵਿਸ਼ਾਲ ਜੋਸ਼ੀ ਕਹਿੰਦੇ ਕਿੱਦਾਂ ਭਾਜੀ?
ਠੀਕ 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 ਜੀ, ਪਹਿਲਾਂ NRI ਬਹੁਤ ਆਏ ਹੋਏ ਸਨ, ਹੁਣ ਥੋੜੇ ਜੇ ਘੱਟ ਨਜ਼ਰ ਆਉਣਗੇ NRI। ਹੁਣ ਪ੍ਰਦੇਸਾਂ ਨੂੰ ਰੁੱਖ ਵਾਪਸ ਕਰ ਲਿਆ ਉਹਨਾਂ ਨੇ।
ਓਏ ਓਏ ਓਏ, ਜੈ ਹੋ, ਜੈ ਹੋ।
ਜੈ ਹੋ, ਜੈ ਹੋ, ਜੈ ਹੋ, ਜੈ ਹੋ।
ਇੱਥੇ ਇੱਕ ਪਾਣੀ ਖੜਾ ਹੈ ਨਾ, ਇੱਥੇ ਪਾਣੀ ਖੜਾ ਹੈ, ਥੋੜਾ ਜਿਹਾ ਵਾਈਪਰਾਂ ਨਾਲ ਸਾਫ਼ ਕੀਤਾ ਜਾ ਰਿਹਾ। ਦਿਖਾ ਦਿਓ ਇੱਧਰ ਵੀ ਜੀ, ਆਹ ਵਾਈਪਰ ਨਾਲ ਮੁੰਡਾ ਸਾਫ਼ ਕਰ ਰਿਹਾ।
ਕਾਲਕਾ ਜੀ, ਕਾਲਕਾ ਜੀ ਰੋਡ ਦਿੱਲੀ ਤੋਂ ਦੇਖ ਰਹੇ ਬਾਈ ਉਹਨੂੰ।
ਚਲੋ ਕਾਲਕਾ ਜੀ ਤੋਂ ਦੇਖ ਰਹੇ ਨੇ, ਬਹੁਤ ਸ਼ੁਕਰੀਆ। ਜਲੇਬੀਆਂ ਵਾਲੀ ਵੀਡੀਓ ਵੀ ਅਸੀਂ ਦਿਖਾਤੀ ਸੀ ਪਹਿਲਾਂ, ਔਰ ਫਿਰ ਆਪ ਖਾਣ ਆਨੇ ਮੁੜ ਕੇ। ਆ ਲੋ, ਇੱਥੇ ਪਾਣੀ ਜਮ੍ਹਾਂ ਹੋ ਜਾਂਦਾ।
ਬਲਵੀਰ ਭਾਜੀ ਕਹਿੰਦੇ ਸਤਿ ਸ਼੍ਰੀ ਅਕਾਲ।
ਬਲਵੀਰ ਜੀ,
Nand Kishore number Nawanshahr number 1 in India.
ਹਾਂ, ਆ ਵਾਈਪਰਾਂ ਨਾਲ ਹੋ ਰਹੀ ਸਫਾਈ। ਓਏ ਤੂੰ ਕੰਮ ਹੀ ਕਰਦਾ ਪਿਆ, ਕਿਤੇ ਨਹੀਂ ਤੇਰਾ ਰਿਸ਼ਤਾ ਕੈਂਸਲ ਹੋਣ ਲੱਗਾ। ਠੀਕ ਹੈ, ਕਿਹਨੇ ਦੇਖ ਲਈ? ਚੰਡੀਗੜ੍ਹ ਵਾਲੀ ਨੇ। ਆਹ ਕੰਮ ਕਰਦਾ ਇਸ ਉਮਰ 'ਚ ਵੀ ਤੂੰ? ਕਹਿੰਦਾ ਚੰਡੀਗੜ੍ਹ ਵਾਲੀ ਨੇ ਦੇਖ ਲਿਆ ਸਿਆਪਾ ਪੈਣਾ। ਇਸ ਉਮਰ 'ਚ ਵੀ ਆ ਕੇ ਨਹੀਂ ਹਟਦੇ ਕੁਝ ਲੋਕ। ਜੀ ਜੀ ਜੀ। ਤਾਂ ਚਲੋ ਇਹ ਤਾਂ ਅਸੀਂ ਤੁਹਾਨੂੰ ਇੱਕ ਗੇੜੀ ਲਵਾ ਰਹੇ ਹਾਂ ਜੀ, ਇਹ ਕੋਈ ਖਬਰ ਨਹੀਂ ਹੈ ਜਾਂ ਇਸ ਵਿੱਚ।
ਰਾਜਵਿੰਦਰ ਕਹਿੰਦੇ ਮਾਈ ਅਸੀਂ ਰੋਡ ਦੀ ਵੀ ਗੱਲ ਕਰੋ।
ਹਾਂ ਜਾਣਾ ਯਾਰ, ਅਸੀਂ ਮਾਈ 80 ਰੋਡ ਵੱਲ ਨੂੰ ਹੀ ਜਾਣਾ। ਬੰਗਾ ਰੋਡ ਵੀ ਇਹੀ ਹਾਲਾਤ ਨੇ, ਕਲਾਮ ਰੋਡ ਤੇ ਵੀ ਇਹੀ ਹਾਲਾਤ ਨੇ, ਜਾਣਾ ਸਾਰੇ ਪਾਸੇ। ਇੱਥੋਂ ਗੱਡੀ ਆਪਾਂ ਵਾਪਸ ਮੋੜ ਦੇਣੀ ਕਿਉਂਕਿ ਬੰਦ ਕੀਤਾ ਹੋਇਆ ਰੋਡ ਉਹਨਾਂ ਨੇ। ਹਾਂਜੀ ਹਾਂਜੀ ਹਾਂਜੀ, ਆਹ ਇਸ਼ਾਰਾ ਦੇਖਣ ਵਾਲੇ ਹੀ ਦਿੱਤਾ ਬੰਦੇ ਨੇ। ਜੀ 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 ਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਇੱਥੇ ਗਵਾਚੀ ਨਾ ਇਹਨਾਂ ਮੇਰੀ ਪਹਿਲੀ ਆ ਫੜੀ ਜਰਾ ਮਾਈਕ ਫੜੀ, ਗੱਡੀ ਘੁਮਾ ਲਓ। ਨਾਲ ਦਾ ਤੁਸੀਂ ਨਾਮ ਪੜ੍ਹੀ ਚਲੋ ਜਿਨ੍ਹਾਂ ਦੇ ਕਮੈਂਟਸ ਆਏ ਆ।
ਰਜਨੀ ਜੀ ਲੁਧਿਆਣੇ ਤੋਂ ਦੇਖ ਰਹੇ ਆ
ਰਜਨੀ ਜੀ ਲੁਧਿਆਣੇ ਤੋਂ ਕੀ ਕਹਿੰਦੇ ਨੇ?
ਜੀ। ਹੁਣ ਲਿਖਿਆ ਲੁਧਿਆਣਾ ਰਜਨੀ ਪਾਲਾ।
ਤੇ ਹੋਰ ਵੀ ਜਿਹੜੀ ਜਿਹੜੀ ਜਗ੍ਹਾ ਤੁਸੀਂ ਕਾਲ ਕਰ ਮੈਸੇਜ ਕਰ ਰਹੇ ਹੋ, ਆਪਣਾ ਨਾਮ ਤੁਸੀਂ ਦੱਸੀ ਚਲੋ ਜੀ। ਉਧਰ ਦਿਖਾਓ ਲਾਲ ਚੌਂਕ 'ਚ, ਚੌਂਕ ਵੱਲ ਲਾਲ ਚੌਂਕ ਹੈ। ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜੀ। ਲਓ ਨਿਕਲ ਗਈ ਗੱਡੀ।
ਵਿਸ਼ਾਲ ਜੀ ਰਾਹੋਂ ਤੋਂ ਦੇਖ ਰਹੇ ਆ।
ਵਿਸ਼ਾਲ ਜੀ ਰਾਹੋਂ ਤੋਂ ਦੇਖ ਰਹੇ ਨੇ,
ਮਨੀਸ਼ਾ ਚੰਡੀਗੜ੍ਹ ਤੋਂ।
ਮਨੀਸ਼ਾ ਜੀ ਚੰਡੀਗੜ੍ਹ ਤੋਂ। ਤਾਂ ਮਤਲਬ ਪੂਰੇ ਪੰਜਾਬ 'ਚ ਹੀ ਦੇਖਿਆ ਜਾਂਦਾ PB 32 ਨੂੰ। ਔਰ ਸਾਡੇ ਲਈ ਬੜੀ ਖੁਸ਼ੀ ਵਾਲੀ ਗੱਲ ਸੀ ਕਿ ਜਿਸ ਦਿਨ ਉੱਥੇ ਆਪਾਂ ਪੰਜਾਬ ਦੇ ਸਾਰੇ ਡਿਜੀਟਲ ਚੈਨਲ ਵਾਲੇ ਭਰਾ ਇਕੱਠੇ ਹੋਏ ਸੀ ਤਾਂ ਸਾਰਿਆਂ ਨੇ ਬੜਾ ਹੀ ਪਿਆਰ ਦਿੱਤਾ। ਬਹੁਤ ਨਿੱਘੇ ਸੁਭਾਅ ਦੇ ਨੇ ਸਾਰੇ ਭਰਾ, ਬਹੁਤ ਚੰਗੀ ਤਰ੍ਹਾਂ ਆਪਾਂ ਕਾਫੀ ਦੇਰ ਇੱਕ ਦੂਜੇ ਨਾਲ ਵਿਚਾਰ ਵਟਾਂਦਰੇ ਸਾਂਝੇ ਕੀਤੇ। ਔਰ ਸਾਡੇ ਲਈ ਬੜੀ ਮਾਣ ਵਾਲੀ ਗੱਲ ਹੈ ਕਿ ਮਾਝੇ ਮਾਲਵੇ ਵਿੱਚ ਵੀ PB32 Nawanshahr ਦੇਖਿਆ ਜਾਂਦਾ। ਸਾਡੇ ਡਿਜੀਟਲ ਚੈਨਲਸ ਤੋਂ ਭਰਾਵਾਂ ਨੇ ਗੱਲ ਦੱਸੀ, ਉਹਨਾਂ ਦਾ ਵੀ ਧੰਨਵਾਦ ਹੈ। ਔਰ ਜਿਹੜੇ ਇਸ ਸਮੇਂ ਵੀ ਦੇਸਾਂ ਪ੍ਰਦੇਸਾਂ ਤੋਂ ਦੇਖ ਰਹੇ ਨੇ ਜਾਂ ਵੱਖੋ ਵੱਖ ਸ਼ਹਿਰਾਂ ਤੋਂ ਦੇਖ ਰਹੇ ਆ, ਉਹਨਾਂ ਦਾ ਵੀ ਧੰਨਵਾਦ। ਔਰ
ਰੋਬਿਨ ਥਾਪਰ ਜੀ ਟੋਰਾਂਟੋ ਤੋਂ ਦੇਖ ਰਹੇ ਕਹਿੰਦੇ, ਪਰਮਿੰਦਰ ਜੀ ਯੂਕੇ ਤੋਂ, ਕਰਨਦੀਪ ਰਾਹੋਂ ਤੋਂ, ਭੁਪਿੰਦਰ ਸਿੰਘ ਸੈਣੀ ਬਾਜ਼ਾਰ 'ਚ ਲੱਗਾ ਸਮਾਨ ਵੀ ਦਿਖਾ ਦਿਓ। ਭੱਟੀ ਸਿਮਰਜੀਤ ਕਹਿੰਦੇ ਕਿ
ਜੀ ਦਿਖਾ ਰਹੇ ਆ ਜੀ, ਯੂਕੇ ਤੋਂ, ਕੈਨੇਡਾ ਤੋਂ, ਇੰਗਲੈਂਡ ਤੋਂ। ਲਓ ਜੀ, ਆਹ ਆ ਜੀ ਪੰਜਾਬ 'ਚ ਦੇਖੋ ਮੌਜਾਂ ਹੈ। ਗੱਡੀ ਪਾਸੇ ਨਹੀਂ ਕਰਨੀ, ਤੂੰ ਆ ਜਾ ਕਹਿੰਦਾ।
ਭੱਟੀ ਸਿਮਰਜੀਤ ਕਹਿੰਦੇ ਰੁੜਕੀ ਮੁਗਲਾ ਤੋਂ, ਗੈਰੀ ਜੀ ਲਿਖਦੇ ਹਾਈ ਹਾਏ, ਰਾਜਬੰਦਰ ਲਿਖ ਰਹੇ ਸੂਰੀ ਭਾਜੀ ਪਲੀਜ਼ ਮਾਈ ਹਸੀ ਵਾਲਾ ਰੋਡ ਦਿਖਾ ਦਿਓ, ਸੂਰੀ ਭਾਜੀ ਦਿਖਾ ਦਿਓ ਕਹਿੰਦਾ ਮਾਈ ਹਸੀ ਵਾਲਾ ਰੋਡ। ਰਕੇਸ਼ ਜੀ USA ਤੋਂ ਦੇਖ ਰਹੇ ਆ, ਸਰਬਜੀਤ ਸਿੰਘ ਸੋਨੂ ਯੂਕੇ ਤੋਂ, ਡੈਨਮਾਰਕ ਤੋਂ,
ਆ ਭਾਜੀ ਆ ਵੀ ਪਾਸੇ ਕਰੋ, ਐਦਾਂ ਨਾ ਕਰੋ, ਗੱਡੀ ਸਾਈਡ ਤੇ ਨਹੀਂ ਕਰਦੇ।
ਚੰਨੀ ਸਾਧਰਾ ਟੋਰਾਂਟੋ ਤੋਂ,
ਆ ਮੌਜਾਂ ਕਿੱਧਰ ਗਈਆਂ? ਆਪਣੀ ਆ। ਇੱਕ ਕ੍ਰੇਨ ਲਿਆਓ, ਕੋਠੇ ਤੇ ਰੱਖੋ ਇਹਨੂੰ ਸੜਕ ਤੇ ਹੈ।
ਸ਼ਬੀਨਾ ਅਟਵਾਲ ਸਤਿ ਸ਼੍ਰੀ ਅਕਾਲ, ਲਾਡੀ ਭਾਟੀਆ ਯੂਕੇ ਤੋਂ ਦੇਖ ਰਹੇ, ਨੂਰ ਦਿਆਲ ਸਮੁੰਦੜੇ ਤੋਂ,
ਜੀ ਜੀ,
ਰਾਜ ਮਸੀਹ ਕਹਿੰਦੇ ਭਾਜੀ ਸਤਿ ਸ਼੍ਰੀ ਅਕਾਲ,
ਸਤਿ ਸ਼੍ਰੀ ਅਕਾਲ ਜੀ।
ਜਨੇਸ਼ ਜੈਨ ਜੀ ਦਿੱਲੀ ਤੋਂ ਦੇਖ ਰਹੇ ਨੇ।
ਦਿੱਲੀ ਤੋਂ ਲੈ ਵੀ ਆਪਾਂ ਦਿੱਲੀ 'ਚ ਵੀ ਦੇਖੀ ਜਾਂਦੇ ਹਾਂ, ਮੈਟਰੋ ਸਿਟੀ 'ਚ ਵੀ PB32 ਦੇਖਿਆ ਜਾਂਦਾ।
ਵਿੱਕੀ ਦੁਆ ਜੀ ਕਹਿੰਦੇ ਰਾਧੇ ਰਾਧੇ ਦਿਨੇਸ਼ ਸੂਰੀ ਸਾਹਿਬ ਹਮਾਰੀ nawanshahr ਕੀ ਬੁਲੰਦ ਆਵਾਜ਼।
ਜੀ ਜੀ, ਰਾਧੇ ਰਾਧੇ ਜੀ। ਅੱਗੇ
ਗੁਰਨੇਕ ਸ਼ੇਰ ਕਹਿੰਦੇ ਦਲੇਰਾਨਾ ਪੱਤਰਕਾਰੀ। ਸਰਬਜੀਤ ਸਿੰਘ ਕਹਿੰਦੇ ਕਿੱਦਾਂ ਸੂਰੀ ਸਾਹਿਬ।
ਠੀਕ ਹੈ ਸਰ, ਠੀਕ ਹੈ ਜੀ। ਜੀ ਅੱਗੇ ਪੜ੍ਹਦੇ ਰਹੋ ਕਮੈਂਟ।
ਰਵਿੰਦਰ ਸਿੰਘ ਗਿਰਨ ਜੀ ਕਹਿੰਦੇ ਇਟਲੀ
ਇਟਲੀ ਵਾਲੇ ਵੀ ਦੇਖਣ ਲੱਗੇ ਨੇ,
ਕੋਠੀ ਰੋਡ ਦੇਖ ਰਹੇ ਨੇ ਕਹਿੰਦੇ ਇਟਲੀ ਤੋਂ।
ਇਟਲੀ 'ਚ ਵੀ ਬਹਿ ਕੇ ਕੋਠੀ ਰੋਡ ਦੇਖ ਰਹੇ ਆ। ਅੱਛਾ
ਰਕੇਸ਼ ਜੀ ਮਲੇਸ਼ੀਆ ਤੋਂ ਦੇਖ ਰਹੇ ਨੇ, ਅੰਮੀ ਜੀ ਹਾਜੀਪੁਰ ਤੋਂ।
ਅੱਛਾ,
ਜੀ
ਵੈਸੇ ਪਰਦੇਸਾਂ ਵਿੱਚ ਬਹਿ ਕੇ ਆਪਣੇ ਸ਼ਹਿਰ ਨੂੰ ਦੇਖਣਾ ਅਲੱਗ ਹੀ ਸਵਾਦ ਹੁੰਦਾ ਇੱਕ।
ਜੀ
ਜੇ ਤਾਂ ਜਦ ਮੈਂ 10 ਕੁ ਦਿਨ ਲਈ ਵੀ ਗਿਆ ਸੀ, ਮੈਂ ਵੀ ਤੈਨੂੰ ਕਿਹਾ ਸੀ ਇੱਕ ਵਾਰੀ ਘੁਮਾ ਕੇ ਦਿਖਾ ਯਾਰ ਪੂਰਾ ਸ਼ਹਿਰ ਹੈ।
ਜੀ। ਲਾਡੀ ਭਾਟੀਆ PB20 ਤੋਂ ਕਹਿੰਦੇ, ਸੋਨੂ ਸੈਣੀ ਗੁੱਡ, ਮਨੀਸ਼ਾ ਦੀਕਸ਼ੂ, ਹਰਪ੍ਰੀਤ ਜੀ, ਲਲਿਤਾ ਬੱਬੜ ਕਹਿੰਦੇ ਬਹੁਤ ਬੁਰਾ ਹਾਲ ਆ ਭਾਜੀ ਸੜਕਾਂ ਦਾ, ਕੁਝ ਕਰੋ ਇਹਨਾਂ ਦਾ।
ਇਹ ਤਾਂ ਭੈਣ ਜੀ ਮੈਨੂੰ ਲੱਗਦਾ ਮੈਨੂੰ ਹੀ ਕੌੜਾ ਘੁੱਟ ਪੀਣਾ ਪੈਣਾ, ਕਿਉਂ ਵੀਰੇ? ਚਲੋ ਕੋਈ ਗੱਲ ਨਹੀਂ, ਦੇਖਦੇ ਆ ਜੀ ਕਦ ਕੁ ਤੱਕ ਲਾਰੇ ਲਾ ਕੇ ਰੱਖਦੇ ਆ, ਕਦ ਕੁ ਤੱਕ ਸੁੱਤੇ ਰਹਿੰਦੇ ਆ।
ਬਿਲਕੁਲ।
ਫਿਰ ਕੁੰਭਕਰਨ ਦੀ ਨੀਂਦ ਤੋਂ ਜਗਾਉਣ ਲਈ ਕੋਈ ਵੱਡਾ ਸਟੈਪ ਲੈਣਾ ਹੀ ਪਊਗਾ। ਔਰ ਰੈਡੀ ਆਪਾਂ, ਤਿਆਰ ਬਰ ਤਿਆਰ ਆ, ਪਰ ਇੱਕ ਵਾਰੀ ਪਹਿਲਾਂ ਪਰਸੋਂ ਦੀ ਮੀਟਿੰਗ ਹੋ ਜਾਵੇ, ਫਿਰ ਕੋਈ ਗੱਲ ਨਹੀਂ, ਦੇਖਦੇ ਆ।
ਸਾਹਿਬ ਜੀ ਕਹਿੰਦੇ ਯੂਕੇ ਕਦੋਂ ਆਉਣਾ ਤੁਸੀਂ?
ਯੂਕੇ ਭਾਜੀ ਇੱਥੇ ਜਦੋਂ ਗਰਮੀ ਵੱਧ ਜਾਣੀ ਤਾਂ ਮੈਂ ਉਦੋਂ ਸੋਚਦਾ ਕਿ ਯੂਕੇ ਆਵਾਂ। ਸਤਿ ਸ਼੍ਰੀ ਅਕਾਲ ਅੰਕਲ, ਕੀ ਹਾਲ ਹੈ? ਠੀਕ ਹੈ ਜੀ, ਠੀਕ ਹੈ ਜੀ।
ਗੁਰਜੀਤ ਭਗਤ ਜਰਮਨੀ ਤੋਂ ਦੇਖ ਰਹੇ ਹੈ।
ਜੀ।
ਤੇ ਇੱਕ ਰਾਜ ਮਹਿ ਦੇਖ ਰਹੇ ਬੋਸਟਨ।
ਅੱਛਾ, ਬੋਸਟਨ ਜੀ।
ਬੋਸਟਨ।
ਐ ਰੋਂਗ ਸਾਈਡ ਨਹੀਂ ਆੜ ਦੇਣਾ ਸੁਭਾਸ਼ ਜੀ ਨੇ। ਜੈ ਹਿੰਦ ਸਰ। ਠੀਕ ਹੈ, ਠੀਕ ਹੈ। ਤੇ ਆਪਾਂ ਬੰਗਾ ਰੋਡ ਦੇ ਨਾਲ ਦੀ ਨਾਲ ਗੜ੍ਹਸ਼ੰਕਰ ਰੋਡ ਦਿਖਾ ਦਿੰਦੇ ਜੀ। ਦੇਖੋ ਜੀ, ਆਪਾਂ ਮਾਈ 80 ਰੋਡ ਵੱਲ ਜਾਂਦੇ ਆ ਤਾਂ live ਬਹੁਤ ਲੰਬਾ ਹੋ ਜਾਣਾ, ਕਿਉਂਕਿ ਰੇਲਵੇ ਰੋਡ ਤੇ ਹਾਲਤ ਇੰਨੀ ਖਸਤਾ ਆ, ਇੰਨੇ ਬੁਰੇ ਹਾਲਾਤ ਨੇ ਕਿ ਮੈਂ ਹੈਰਾਨ ਆ।
ਗੁਰਤੇਗ ਥਿੰਦ ਕਹਿੰਦੇ ਸੂਰੀ ਸਾਹਿਬ ਨੂੰ MLA ਬਣਾਉਣਾ।
ਕੌਣ ਕਹਿੰਦੇ?
ਗੁਰਤੇਗ ਥਿੰਦ।
ਗੁਰਤੇਗ ਥਿੰਦੇ ਸਾਡੇ ਪਰਿਵਾਰ ਚੋਂ ਹੀ ਨੇ ਜੀ, ਬਹੁਤ ਪੁਰਾਣੇ ਸਮੇਂ ਤੋਂ ਸਾਡੀ ਸਾਂਝ ਹੈ। ਬਸ ਆਪਾਂ ਇਹਨਾਂ ਦੇ ਸ਼ਬਦਾਂ ਤੇ ਫੁੱਲ ਚਾੜ ਦੇਣੇ ਆ। ਚਲੋ ਸਾਡੇ ਵੱਡੇ ਭਰਾ ਨੇ, ਧੰਨਵਾਦ ਹੈ ਇਹਨਾਂ ਦਾ। ਔਰ ਗੁਰਤੇਗ ਥਿੰਦ, ਉਹਨਾਂ ਦੀ ਸੋਚ ਬਹੁਤ ਵਧੀਆ। ਇਹਨਾਂ ਦੇ ਭਰਾ ਮਨਜਿੰਦਰ ਥਿੰਦ ਕੈਨੇਡਾ ਤੋਂ ਬਹੁਤ ਸਾਡੇ ਅਜ਼ੀਜ਼ ਨੇ, ਬਹੁਤ ਨੇਕ ਰੂਹਾਂ ਨੇ ਜੀ।
ਲਲਿਤਾ ਬੱਬਾ ਜੀ, ਬਾਰਿਸ਼ ਤਾਂ ਬਹੁਤ ਜ਼ਿਆਦਾ ਬੁਰਾ ਹਾਲ ਹੁੰਦਾ, ਐਕਸੀਡੈਂਟ ਬਹੁਤ ਹੁੰਦੇ। ਰਾਜ ਬੱਧਣ ਕਹਿੰਦੇ ਸੂਰੀ ਭਾਜੀ ਮਾਈ ਹੱਸੀ ਦੇ ਵੱਲ ਜਿਹੜਾ ਰੋਡ ਵਾ ਕਹਿੰਦਾ ਉਹ ਦਿਖਾ ਦਿਓ ਬੈਕ ਸਾਈਡ ਵਾਲਾ। ਰਵਿੰਦਰ ਸਿੰਘ ਕਹਿੰਦਾ ਲਵਲੀ ਕੋਠੀ ਰੋਡ, ਰੇਲਵੇ ਰੋਡ। ਗੈਰੀ ਜੀ ਕਹਿੰਦੇ ਕੈਪੀਟਲ NSR capital garment ਕੋਲ ਵੀ ਪਾਣੀ ਖੜਾ।
ਦੇਖੋ ਬ੍ਰਦਰ,
ਕਹਿੰਦੇ ਗੁੱਡ ਜੋਬ ਬਾਈ। ਨੌ ਪਿੰਡ ਤੋਂ ਦੇਖ ਰਹੇ ਆ।
ਦੇਖੋ ਬ੍ਰਦਰ,
ਵਿਜੇ ਜੀ ਚੰਡੀਗੜ੍ਹ ਤੋਂ ਦੇਖ ਰਹੇ ਆ, PB-32 ਤੋਂ ਦੇਖ ਰਹੇ ਕਹਿੰਦੇ, ਕਾਫੀ ਜਣੇ ਦੇਖ ਰਹੇ ਜੀ।
ਨਹੀਂ ਦੇਖੋ ਸਾਰੇ ਸਾਡਾ ਪਰਿਵਾਰ ਹੈ, ਅਸੀਂ ਵੀ ਇਹਨਾਂ ਦੇ। ਹੁਣ ਜਦੋਂ ਵੀ ਕੋਈ ਚੀਜ਼ ਹੁੰਦੀ ਹੈ, ਜਿੱਦਾਂ ਆਪਣੇ ਨਾ ਬੜੇ ਲੋਕ ਇੱਥੇ ਹੈਪਨ ਹੈਪਨ ਕਹਿੰਦੇ ਆ, ਜਦੋਂ ਕੋਈ ਵੀ ਹੈਪਨ ਹੁੰਦਾ ਚਾਹੇ ਜਾਂ ਕੋਈ ਵੀ ਇਨਸੀਡੈਂਟ ਹੁੰਦਾ ਜਾਂ ਬਾਰਿਸ਼ ਹੀ ਹੁੰਦੀ ਹੈ, ਕੋਈ ਵੀ ਨਵੀਂ ਚੀਜ਼ ਹੁੰਦੀ, ਅਸੀਂ ਵੀ ਭੱਜ ਕੇ ਬਾਹਰ ਆਈਦਾ ਕਿ ਸਾਡੇ ਪਰਿਵਾਰਕ ਜੀ ਵੇਟ ਕਰਦੇ ਹੋਣੇ ਆ ਕਿ ਯਾਰ ਆਏ ਨਹੀਂ, live ਸ਼ੁਰੂ ਹੋਇਆ ਨਹੀਂ। ਔਰ ਕਈ ਵੇਲੇ ਤਾਂ ਮੈਂ ਇੱਦਾਂ ਜਦੋਂ ਗਲੀਆਂ ਚੋਂ ਸੜਕਾਂ ਚੋਂ ਕਈ ਵੇਲੇ ਜਾਂਦਾ ਵੀ ਆ, ਨਾਲੇ ਹੀ ਫੋਨ ਕੱਢ ਕੇ ਕਈ ਦੁਕਾਨਦਾਰ ਭਰਾ ਦਿਖਾ ਦਿੰਦੇ ਕਿ ਯਾਰ live ਨਹੀਂ ਚੱਲਦਾ ਪਿਆ, ਦੱਸੋ ਕੀ ਗੱਲ ਹੈ। ਤਾਂ ਇਹ ਪਿਆਰ ਆ, ਇਹ ਸਤਿਕਾਰ ਆ, ਇਹ ਆਪਣਾਪਨ ਆ। ਔਰ ਤੁਹਾਡੇ ਕਰਕੇ ਹੀ ਅਸੀਂ, ਮਤਲਬ ਤੁਹਾਡੇ ਪਿਆਰ ਸਦਕਾ ਤੁਹਾਡੇ ਕਰਕੇ ਅਸੀਂ ਫਟਾਫਟ ਆ ਜੀਦਾ ਕਿ ਤੁਹਾਨੂੰ ਕੋਈ ਵੀ ਨਵੀਂ ਚੀਜ਼ ਹੋ ਰਹੀ ਹੈ ਸ਼ਹਿਰ ਚੋਂ ਦਿਖਾਈਏ। ਸਾਡਾ ਵੀ ਫਰਜ਼ ਬਣਦਾ, ਕਿਉਂਕਿ ਇਹ ਜਿਹੜੀ ਨੌਕਰੀ ਹੈ, ਇਹ ਜਿਹੜੀ ਜੌਬ ਤੁਸੀਂ ਸਾਨੂੰ ਦਿੱਤੀ ਹੈ, ਔਰ ਤੁਹਾਨੂੰ ਪਲ ਪਲ ਦੀ ਖਬਰ ਦੇਣਾ ਸਾਡੀ ਜ਼ਿੰਮੇਵਾਰੀ ਹੈ, ਸਾਡੀ ਜੌਬ ਹੈ, ਸਾਡੀ ਡਿਊਟੀ ਹੈ। ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਤੁਹਾਡੇ ਆਸ਼ੀਰਵਾਦ ਸਦਕਾ ਅਸੀਂ ਇਹਨੂੰ ਇਮਾਨਦਾਰੀ ਨਾਲ ਨਿਭਾਉਂਦੇ ਰਹੀਏ। ਜੀ ਵਿਜੇ, ਨਾਮ ਪੜ੍ਹ ਦੋ ਭੈਣਾਂ ਭਰਾਵਾਂ ਦੇ।
ਕੁਲਵਿੰਦਰ ਪਾਲ ਜੀ ਕਹਿੰਦੇ ਨਮਸਕਾਰ ਸੂਰੀ ਸਾਹਿਬ। ਗੁਰਜੇਸ਼ ਜੀ ਕਹਿੰਦੇ ਨਕੋਦਰ ਤੋਂ, ਰਵਿੰਦਰ ਸਿੰਘ ਇਟਲੀ ਤੋਂ, ਤੇ ਸੋਲਫੀਆ ਖੁਰਾਨਾ ਜੀ ਕਹਿੰਦੇ ਸ਼ਿਵਾਲਿਕ ਸਕੂਲ ਦਿਖਾ ਦਿਓ। ਰਾਜ ਮਸੀਹ ਕਹਿੰਦੇ ਪਾਣੀ ਨਾਲ ਭਰ ਗਏ ਟੋਏ ਮੋਏ ਮੋਏ।
ਮੋਹੇ ਮੋਹੇ। ਅੱਛਾ, ਨਕੋਦਰ ਤੋਂ ਮੈਨੂੰ ਯਾਦ ਹੈ, ਅਸੀਂ ਜਦ ਯੂਕੇ ਦਾ ਵੀਜ਼ਾ ਲਵਾਉਣਾ ਸੀ ਉੱਥੇ ਨਕੋਦਰ ਗਏ ਤੇ ਨਾ ਉੱਥੇ ਜਿੱਦਾਂ ਅਸੀਂ ਮਾਲ 'ਚ ਘੁੰਮਦੇ, ਦੋ ਚਾਰ ਮੁੰਡੇ ਨਾ ਇੱਦਾਂ ਚੰਗੇ ਤਕੜੇ ਮੇਰੇ ਵੱਲ ਨੂੰ ਇੱਦਾਂ ਤੁਰੇ ਆਉਣ। ਮੈਂ ਕਿਹਾ ਯਾਰ ਇਹਨਾਂ ਨੂੰ ਕੀ ਹੋ ਗਿਆ?
ਤੇ ਉਹ ਆ ਕੇ ਫਿਰ ਮਿਲੇ, ਕਹਿੰਦੇ ਬਾਈ ਅਸੀਂ ਨਕੋਦਰ ਤੋਂ ਆ, ਤੁਹਾਡੀ ਵੀਡੀਓ ਦੇਖਦੇ ਨੇ, ਬਹੁਤ ਚੰਗੀਆਂ ਲੱਗਦੀਆਂ। ਤਾਂ ਮਤਲਬ ਉਦੋਂ 2 ਸਾਲ ਪਹਿਲਾਂ ਸਾਨੂੰ ਪਤਾ ਲੱਗਿਆ ਸੀ ਕਿ ਠੀਕ ਹੈ ਵੀ ਜੇ ਚੰਡੀਗੜ੍ਹ ਵੀ ਘੁੰਮਦੇ ਆ ਤਾਂ ਸਾਨੂੰ ਇੱਥੇ ਵੀ ਸਾਡੇ ਪਰਿਵਾਰਕ ਮੈਂਬਰ ਮਿਲ ਜਾਂਦੇ ਆ। ਇੱਕ ਵਾਰੀ ਚੇਤਾ ਆਪਾਂ ਨੰਗਲ ਗਏ ਸੀ, ਰਸਤਾ ਪੁੱਛਿਆ ਸੀ, ਉੱਥੇ ਬੰਦੇ ਨੇ ਪਛਾਣ ਲਿਆ ਸੀ। ਮੈਂ ਐਨਕ ਲਾਈ ਹੋਈ ਸੀ, ਕਹਿੰਦਾ ਐਨਕ ਲਾ ਦੁਬਾਰਤੀ, ਮੈਂ ਲਾਈ, ਕਹਿੰਦਾ ਅੱਛਾ ਤੂੰ ਤਾਂ 20 ਬੱਤੀ ਵਾਲਾ ਆ। ਤਾਂ ਇਹ ਸਰ ਸਭ ਕੁਝ ਸਾਡੇ ਪਰਿਵਾਰਕ ਮੈਂਬਰਾਂ ਦੀ ਬਦੌਲਤ ਹੈ। ਕਿਤੇ ਵੀ ਚੱਲ ਜਾਓ, ਕੋਈ ਨਾ ਕੋਈ ਸਾਡਾ ਭੈਣ ਭਰਾ ਮਿਲ ਹੀ ਜਾਂਦਾ। ਆਪਣੇ ਸ਼ਹਿਰ 'ਚ ਤਾਂ ਸਾਰੇ ਪਿਆਰ ਬਹੁਤ ਕਰਦੇ ਆ।
ਗੁਰਨੇਕ ਜੀ ਕਹਿੰਦੇ ਥਲੀ ਵਾਲੇ ਮਸਲੇ ਤੁਹਾਡਾ ਰੋਲ ਬਹੁਤ ਸ਼ਲਾਘਾਯੋਗ ਸੀ।
ਨਹੀਂ ਥਿੰਦ ਸਾਹਿਬ ਡਟ ਕੇ ਖੜੇ ਆ, ਤੁਸੀਂ ਭਾਵੇਂ ਥਲੀ ਬਾਈ ਨੂੰ ਪੁੱਛ ਵੀ ਲਈਓ। ਮੈਂ ਉੱਥੇ ਕਿਹਾ ਸੀ, ਮੈਂ ਕਿਹਾ ਜੀ ਨਵਾਂ ਸ਼ਹਿਰ ਤੋਂ ਹੈ ਸਾਦਲਾ ਸਾਹਿਬ, ਤੁਸੀਂ ਥਲੀ ਬਾਈ ਤੋਂ ਭਾਵੇਂ ਪੁੱਛ ਲਈ, ਉਹਨਾਂ ਨੇ ਕਮੈਂਟ ਵੀ ਕੀਤਾ, ਮੈਂ ਉਹਨਾਂ ਨੂੰ ਰਿਪਲਾਈ ਕਰੂੰਗਾ ਥਲੀ ਬਾਈ ਨੂੰ।
ਗੁਰਨੇਕ ਸਾਧਰਾ ਜੀ ਕਹਿੰਦੇ,
ਮੈਂ ਉੱਥੇ ਕਿਹਾ, ਮੈਂ ਕਿਹਾ ਐਫੀਡੇਵਿਟ 'ਚ ਮੇਰਾ ਨਾਮ ਲਿਖੋ, ਕਿਉਂਕਿ ਲੋਕੀ ਗਵਾਹੀ ਦੇਣ ਤੋਂ ਭੱਜ ਜਾਂਦੇ। ਮੈਂ ਕਿਹਾ ਆਪਾਂ ਨਹੀਂ ਭੱਜਣ ਵਾਲਿਆਂ 'ਚੋਂ, ਨਵਾਂ ਸ਼ਹਿਰ ਤੋਂ ਆਏ ਆ ਔਰ ਦਿਲੋਂ ਸਪੋਰਟ ਹੈ ਤਾਂ ਆਏ ਆ ਔਰ ਸੱਚ ਦੇ ਨਾਲ ਖੜੇ ਆ। ਭਾਵੇਂ ਐਫੀਡੇਵਿਟ 'ਚ ਮੈਂ ਕਿਹਾ ਮੇਰਾ ਨਾਮ ਲਿਖੋ, ਜਿੱਦਾਂ ਕਹੋਗੇ ਉੱਦਾਂ ਤਿਆਰ ਆ। ਔਰ ਆਪਾਂ ਰਾਤ ਨੂੰ ਪਹੁੰਚੇ ਵੀ ਘਰ 11:30 11:45 ਵਜੇ ਆ। ਤੇ ਆਪਾਂ
ਗੁਰਨੇਕ ਸਾਧਰਾ ਜੀ ਕਹਿੰਦੇ ਯੂਕੇ ਤੋਂ ਦੇਖ ਰਹੇ ਆ ਜੀ ਮੈਂ। ਬਲਵੀਰ ਥਾਂਦੀ ਕਹਿੰਦੇ ਸਤਿ ਸ਼੍ਰੀ ਅਕਾਲ ਜੀ। ਬਲਜਿੰਦਰ ਸਿੰਘ ਕਹਿੰਦੇ ਸਤਿ ਸ਼੍ਰੀ ਅਕਾਲ ਭਾਜੀ, ਰੇਲਵੇ ਰੋਡ ਦਾ ਸੋਲੂਸ਼ਨ ਕਰੋ। ਜਸਵੀਰ ਰਾਜ ਜੀ ਕਹਿੰਦੇ ਨਵਾਂ ਸ਼ਹਿਰ ਲਈ ਕੋਈ ਦਾਨ ਪੇਟੀ ਲਵਾ ਲਓ, ਤਰਸ ਕਰਕੇ ਲੋਕ ਪੈਸੇ ਦੇਣਗੇ, ਸੜਕਾਂ ਬਣਾਈਆਂ ਜਾ ਸਕਣ।
ਦੇਖੋ ਇੱਕ ਵਾਰੀ ਉਹਨਾਂ ਨੂੰ 18 ਤਰੀਕ ਦੀ ਮੀਟਿੰਗ ਕਰ ਲੈਣ ਦਿਓ ਜੀ, ਫੇਰ ਕਹੂਗੇ ਸਾਡੇ ਕੰਮ 'ਚ ਲੱਤ ਅੜਿੱਕਾ ਪਾਤਾ। ਕਿਉਂਕਿ ਅਸਲ 'ਚ ਜਿਹੜੇ ਲੀਡਰ ਨਾ ਜੀ, ਇਹ ਚਾਹੁੰਦੇ ਨਹੀਂ ਕਿ ਕੋਈ ਹੋਰ ਚੰਗਾ ਕੰਮ ਕਰੇ, ਆਪ ਹੀ ਨਹੀਂ ਕਰਨਾ ਨਹੀਂ, ਦੂਜਿਆਂ ਨੂੰ ਕਰਨ ਨਹੀਂ ਦੇਣਾ। ਔਰ ਮੈਂ ਤਾਂ ਇੱਕ ਦਿਨ ਗੱਲ ਵੀ ਕਰਦਾ ਸੀ, ਮੈਨੂੰ ਨਾ ਮੇਰਾ ਯਾਰ ਦੋਸਤ ਕਹਿੰਦਾ ਕਿ ਰੇਲਵੇ ਰੋਡ ਤੋਂ ਲੋਕ ਡਿੱਗਦੇ ਆ, ਲੀਡਰ ਨਹੀਂ ਡਿੱਗਦੇ। ਮੈਂ ਕਿਹਾ ਲੀਡਰ ਡਿੱਗ ਗਏ। ਕਹਿੰਦਾ ਕਿੱਥੋਂ? ਮੈਂ ਕਿਹਾ ਲੋਕਾਂ ਦੀਆਂ ਨਜ਼ਰਾਂ 'ਚੋਂ, ਜਿਹੜੇ ਨਜ਼ਰਾਂ 'ਚੋਂ ਹੀ ਡਿੱਗੇ ਹੋਏ ਆ। ਪਰ ਇਸ ਗੱਲ ਤੇ ਤੁਸੀਂ ਅਮਲ ਵੀ ਕਰਿਓ ਨਾ। ਵੱਡੀ ਗੱਲ ਇਹ ਹੈ ਕਿ ਸਾਡੇ ਪਰਿਵਾਰਕ ਜੀ ਭੋਲੇ ਬਹੁਤ ਆ, ਆਪਾਂ ਫਿਰ ਛੇਤੀ ਮਾਫ ਕਰ ਦਿੰਦੇ ਹਾਂ। ਹੁਣ ਜਿਨ੍ਹਾਂ ਨੇ ਤੁਹਾਨੂੰ ਪਿਛਲੇ 80 ਸਾਲ ਤੋਂ ਸਤਾਇਆ ਪਿਆ, ਜਦ ਆਹ ਦੇਖੋ, ਇਹ ਜੇ ਕਿਸੇ ਨੇ ਆਪਣੀ ਕੰਸਟਰਕਸ਼ਨ ਕੀਤੀ, ਉਹਨੂੰ ਵੀ ਕਹਿੰਦੇ ਰਹਿੰਦੇ ਡਿਵੈਲਪਮੈਂਟ ਅਸੀਂ ਕਰਾਈ ਆ। ਕਿ ਭਾਈ ਜੇ ਤੁਸੀਂ 40-40 ਸਾਲ ਤੋਂ ਰਾਜ ਕੀਤਾ, ਜਾਂ ਤੁਸੀਂ ਮੌਕੇ ਤੇ ਰਾਜ ਕਰਦੇ ਪਏ ਆ, ਜਾਂ ਤੁਸੀਂ ਕੱਖ ਕੀਤਾ ਹੀ ਨਹੀਂ, ਫਿਰ ਤੁਸੀਂ ਕਿੱਦਾਂ ਕਹਿ ਸਕਦੇ ਕਿ ਅਸੀਂ ਸ਼ਹਿਰ ਨੂੰ ਵਧੀਆ ਬਣਾਤਾ? ਉੱਥੇ ਹੀ ਪਾਣੀ ਖੜਾ, ਜਿੱਧਰ ਮਰਜ਼ੀ ਚਲੇ ਜਾਓ। ਅਸਲ 'ਚ ਚਲੋ ਮੀਂਹ ਦਾ ਪਾਣੀ ਹੈਗਾ, ਆਪਾਂ ਇਸ ਚੀਜ਼ ਨੂੰ ਸਮਝ ਲੈਂਦੇ ਕਿ ਮੀਂਹ ਦਾ ਪਾਣੀ ਹੈ, ਪਰ ਆਹ ਸੜਕਾਂ ਜਿਹਨੇ ਜਦੋਂ ਬਣਾਈਆਂ ਸੀਗੀਆਂ, ਕੀ ਟੈਕਨੀਕੈਲਿਟੀਜ਼ ਦੇਖਿਆ ਨਹੀਂ ਗਈਆਂ? ਜਾਂ ਜਿਹੜਾ ਸੀਵਰ ਦਾ ਪਾਣੀ ਆ ਪੂਰੇ ਸ਼ਹਿਰ ਦਾ ਬਾਹਰ ਨਿਕਲਦਾ ਪਿਆ, ਉੱਬਲ ਉੱਬਲ ਕੇ ਨਿਕਲਦਾ ਪਿਆ, ਕਿੰਨਾ ਗੰਦ ਹੈ, ਕਿੰਨੀ ਸਮੈਲ ਆਉਂਦੀ, ਕਿੰਨੀ ਬਦਬੂ ਆ, ਕਿੰਨੀਆਂ ਬਿਮਾਰੀਆਂ ਨੂੰ ਸੱਦਾ ਆ। ਤੇ ਸਮਝਦੇ ਨਹੀਂ ਹੋਣਾ, ਜਿਵੇਂ ਆ ਪਸ਼ੂ ਵਿਚਾਰੇ ਖੜੇ ਆ ਅਵਾਰਾ ਬੇਸਹਾਰਾ, ਤੇ ਇਹ ਐਕਸੀਡੈਂਟ ਨੂੰ ਵੀ ਸੱਦਾ ਹੀ ਆ ਨਾ। ਇਹਨਾਂ ਨੂੰ ਕੀ ਪਤਾ ਕਿਹੜੇ ਵੇਲੇ ਇਹਨਾਂ ਨੇ ਸੜਕ ਤੇ ਆ ਜਾਣਾ, ਜਾਂ ਇਹਨਾਂ ਨੂੰ ਕੋਈ ਸੋਚ ਸਮਝ ਥੋੜੇ ਆ।
ਜੋ ਇੱਕਦਮ ਹੀ ਜੇ ਸੜਕ ਤੇ ਆ ਜਾਣ ਤਾਂ ਕਿਸੇ ਦੇ ਗੱਡੀ ਦੇ ਵਿੱਚ ਵੱਜਣ ਤਾਂ ਕਿੱਡਾ ਵੱਡਾ ਨੁਕਸਾਨ ਹੋ ਸਕਦਾ। ਸੋ
ਆ ਟੋਨੀ ਹੁਣੀ ਬਾਈ ਹੁਣੀ ਦੇਖ ਰਹੇ ਜੀ ਬਹਿਰੀਨ ਤੋਂ, ਕਹਿੰਦੇ ਔੜ ਬਹਿਰੀਨ। ਸੈਣੀ ਸਾਹਿਬ, ਨਵਾਂਸ਼ਹਿਰ ਦਾ ਕੁਝ ਨਹੀਂ ਹੋਣਾ।
ਹੈ।
ਬਲਵੀਰ ਥਾਂਦੀ ਕਹਿੰਦੇ ਨਵਾਂਸ਼ਹਿਰ ਪਿੰਡਾਂ ਕਰਕੇ ਚੱਲ ਰਿਹਾ ਤੇ ਪਿੰਡਾਂ ਵਾਲੇ ਸਿਰਫ ਸਾਫ਼ ਸੜਕਾਂ ਅਤੇ ਸਫਾਈ ਚਾਹੁੰਦੇ ਹਨ।
ਦੇਖੋ ਥਾਂਦੀ ਸਾਹਿਬ, ਕੱਲਾ ਸਾਫ਼ ਸਫਾਈ ਸੜਕਾਂ ਤਾਂ ਇਹ ਤਾਂ ਮੁੱਢਲੀਆਂ ਜ਼ਰੂਰਤਾਂ ਨਾ। ਵੱਡੀ ਗੱਲ ਇਹ ਹੈ ਕਿ ਆਪਣੇ ਕ੍ਰਾਈਮ ਕਿੰਨਾ ਵੱਧ ਗਿਆ ਜੀ। ਕੱਲ ਰਾਹੋਂ ਪਰਸੋਂ ਮੁੰਡੇ ਮਾਰ ਦਿੱਤੇ, ਇੱਕ ਮੁੰਡਾ ਮਾਰਦਾ, ਇੱਕ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ। ਔਰ ਨਵੇਂ ਸ਼ਹਿਰ 'ਚ ਆਏ ਦਿਨ ਇਦਾਂ ਦੀਆਂ ਵਾਰਦਾਤਾਂ ਹੁੰਦੀਆਂ ਰਹਿੰਦੀਆਂ, ਕੁਝ ਲੋਕ ਤਾਂ ਕੰਪਲੇਂਟ ਵੀ ਨਹੀਂ ਲਿਖਾਉਂਦੇ। ਲੁੱਟਾਂ ਖੋਹਾਂ ਕਿੰਨੀਆਂ ਹੋ ਰਹੀਆਂ, ਕਿੰਨੀ ਕੁ ਔਖੀ ਗੱਲ ਹੈ ਮੈਨੂੰ ਦੱਸੋ ਤੁਸੀਂ। ਸੀਵਰੇਜ ਨੂੰ ਦਰੁਸਤ ਕਰਨਾ, ਸੜਕਾਂ ਨੂੰ ਬਣਾਉਣਾ ਜਾਂ ਕ੍ਰਾਈਮ ਨੂੰ ਰੋਕਣਾ ਕਿਤੇ ਕਿੱਡੀ ਕੁ ਵੱਡੀ ਗੱਲ ਹੈ। ਚਿੱਟਾ ਜਲਵਾਹੇ ਸਾਹਿਬ ਨੇ ਤਾਂ ਨਾਮ ਹੀ ਬੋਲ ਦਿੱਤੇ, ਠੀਕ ਹੈ। ਜੇ ਰੋਕਣਾ ਹੋਵੇ, ਜੇ ਨੀਤ ਹੋਵੇ ਤਾਂ ਕਿੱਦਾਂ ਨਹੀਂ ਕੰਮ ਹੁੰਦਾ। ਜੇ ਕਿਸੇ ਚੀਜ਼ ਨੂੰ ਰੋਕਣਾ, ਠੱਲ ਪਾਉਣੀ, ਤਾਂ ਜਿਨ੍ਹਾਂ ਕੋਲ ਪਾਵਰ ਹੈ, ਜਦੋਂ ਉਹਨਾਂ ਨੂੰ ਪਤਾ ਹੀ ਸਾਰਾ ਕੁਝ ਆ। ਮੰਨ ਲਓ ਮੇਰੇ ਕੋਲ ਪਾਵਰ ਹੈ ਜਾਂ ਮੈਨੂੰ ਕੰਮ ਆਉਂਦਾ, ਮੰਨ ਲਓ ਮੇਰੀ ਗੱਡੀ ਨੂੰ ਪੈਂਚਰ ਹੋ ਗਿਆ, ਮੈਨੂੰ ਪਤਾ ਫਲਾਨੀ ਜਗ੍ਹਾ ਤੇ ਪੈਂਚਰ ਆ ਟਾਇਰ ਦੇ ਵਿੱਚ, ਜੇ ਮੈਨੂੰ ਪੈਂਚਰ ਲਾਉਣਾ ਆਉਂਦਾ ਤਾਂ ਮੈਂ ਲਾ ਕੇ ਪਾਸੇ ਕਰਾਂ, ਟਾਇਰ ਨੂੰ ਰੜਾ ਕਿਉਂ ਘੁਮਾਈ ਜਾਂਦਾ। ਹੁਣ ਚੱਕਰ ਇਹ ਆ ਕਿ ਸਰਕਾਰਾਂ ਨੂੰ ਪਤਾ ਵੀ ਆ ਕਿੱਥੇ ਪ੍ਰੋਬਲਮ ਹੈ, ਸਰਕਾਰਾਂ ਨੂੰ ਇਹ ਵੀ ਪਤਾ ਕਿ ਪ੍ਰੋਬਲਮ ਨੂੰ ਠੀਕ ਕਿੱਦਾਂ ਕਰਨਾ, ਬਸ ਆਲਸ ਹੋਇਆ, ਵੇਸਲੇ ਜਿਹੇ ਹੋਏ ਆ, ਕੰਮ ਕਰਦੇ ਨਹੀਂ ਪਏ। ਵੱਡੀ ਚਿੰਤਾ ਇਸ ਸਮੇਂ ਕ੍ਰਾਈਮ ਦੀ ਵੀ ਹੈ ਔਰ ਜਿਹਦੇ ਕਰਕੇ ਲੋਕ ਬਹੁਤ ਸਤੇ ਹੋਏ ਆ, ਪਰੇਸ਼ਾਨ ਆ। NRIਆਂ ਦੀਆਂ ਖਾਸ ਕਰਕੇ ਕੋਠੀਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ। ਉਹ ਤਾਂ ਵਿਚਾਰੇ ਪਰਦੇਸਾਂ 'ਚ ਬੈਠੇ ਕੈਮਰੇ ਤੇ ਆਪਣੀਆਂ ਕੋਠੀਆਂ ਹੀ ਦੇਖੀ ਜਾਂਦੇ ਆ, ਜਾਂ ਫੋਨ ਖੋਲ ਕੇ PB32 ਤੇ ਸਰਚ ਕਰ ਲੈਂਦੇ ਆ ਸਾਡੇ ਭਰਾ, ਸਾਡੀਆਂ ਭੈਣਾਂ, ਜਾਂ ਫਿਰ ਕੈਮਰੇ ਚੈੱਕ ਕਰ ਲੈਂਦੇ ਆ। ਸੋ ਬਹੁਤ ਚੀਜ਼ਾਂ ਨੇ, ਜਿੱਦਾਂ ਹੁਣ ਬੱਸਾਂ ਵੀ ਨੇ, ਇਹਨਾਂ ਨੂੰ ਇੱਕ ਵਾਰੀ ਤਰੀਕੇ ਨਾਲ ਹਦਾਇਤ ਦਿੱਤੀ ਹੋਵੇ ਕਿ ਤੁਸੀਂ ਸ਼ਹਿਰ ਦੇ ਅੰਦਰ ਸਪੀਡ ਜਿੰਨੀ ਲਿਮਟ ਹੈ ਉਹ 'ਚ ਗੱਡੀ ਰੱਖਣੀ ਹੈ। ਟਿੱਪਰ ਜਿਹੜੇ ਆ ਉਹਨਾਂ ਨੂੰ ਵੀ ਦੱਸਿਆ ਹੋਵੇ ਕਿ ਬੰਦੇ ਦੇ ਪੁੱਤ ਬਣ ਕੇ ਤੁਸੀਂ 9 ਵਜੇ ਤੋਂ ਪਹਿਲਾਂ ਆਉਣਾ ਨਹੀਂ ਤੇ ਟਿੱਪਰ ਦੀ ਸਪੀਡ ਵੱਧ ਨਹੀਂ ਹੋਣੀ ਚਾਹੀਦੀ। ਹੋਰ ਲੋਕੀ ਡਿਮਾਂਡਾਂ ਕੀ ਕਰਦੇ ਆ, ਜੈਨੂਅਨ ਜੀਆਂ ਡਿਮਾਂਡਾਂ ਆ। ਹੈ ਮੈਂ ਕੋਈ ਗਲਤ ਤਾਂ ਨਹੀਂ ਕਿਹਾ? ਕੀ ਮੈਂ ਝੂਠ ਬੋਲਿਆ? ਕੀ ਮੈਂ ਕੁਫਰ ਤੋਲਿਆ? ਅਸੀਂ ਵੀ ਤਾਂ ਸੱਚ ਬੋਲ ਰਹੇ ਹੁਣ ਕਿਸੇ ਨੂੰ ਮਿੱਠੀ।
ਕਹਿੰਦੇ ਲੀਡਰ ਵੀ ਸਾਰੇ ਪੈਂਚਰ ਹੋ ਚੁੱਕੇ।
ਪਰ ਇਹ ਯਾਦ ਰੱਖੋ ਨਾ, ਮੈਂ ਹੈਰਾਨ ਹੋ ਜਾਂਦਾ, ਲੀਡਰ ਆ ਕੇ ਐ ਮੋਢੇ ਤੇ ਹੱਥ ਰੱਖਦੇ ਆ ਆਪਣੇ ਆਪ ਨੂੰ ਖੁਦਾ ਮੰਨ ਕੇ। ਜੈ ਹੋ। ਲੀਡਰ ਆ ਕੇ ਆਪਣੇ ਆਪ ਨੂੰ ਖੁਦਾ ਮੰਨ ਕੇ ਕਿਸੇ ਦੇ ਮੋਢੇ ਤੇ ਹੱਥ ਰੱਖਦੇ, ਲੋਕੀ ਅੱਗੋਂ ਮਤਲਬ ਝੁੱਕ ਝੁੱਕ ਕੇ ਉਹਨਾਂ ਤੋਂ ਆਪਣੇ ਤੇ ਲੋਈ ਰਖਾਈ ਜਾਂਦੇ ਮੋਢਿਆਂ ਤੇ। ਯਾਰ ਕੁਛ ਕੀਤਾ ਹੋਵੇ ਤਾਂ ਕਰੋ। ਆ ਨੀਂਹ ਪੱਥਰ ਦੀ ਰਾਜਨੀਤੀ ਨਹੀਂ ਮੁੱਕਦੀ ਕਿ ਨੀਂਹ ਪੱਥਰ ਤੇ ਮੇਰਾ ਨਾਮ ਆ ਜਾਵੇ, ਤੇ ਸੜਕਾਂ ਪੱਥਰੋਂ ਪੱਥਰੀ ਹੋਈਆਂ ਪਈਆਂ।
ਮਤਲਬ ਮੈਂ ਤਾਂ ਸੱਚੀ ਕਈ ਵੇਲੇ ਸੋਚਦਾ ਹੁੰਦਾ, ਰੇਲਵੇ ਰੋਡ ਤੇ ਮੇਰੀ ਕੋਈ ਭੈਣ, ਜੇ ਕੋਈ ਪ੍ਰੈਗਨੈਂਟ ਮੇਰੀ ਕੋਈ ਭੈਣ ਉੱਥੋਂ ਲੰਘੇ ਤਾਂ ਕਿੰਨੀ ਦਿੱਕਤ ਹੈ। ਕੋਈ ਬਜ਼ੁਰਗ ਹੈ, ਜੇ ਕਿਸੇ ਨੇ ਜਾਣਾ ਉੱਥੋਂ ਦਵਾਈ ਦਵਾਈ ਲੈਣ, ਕਿੰਨੀ ਦਿੱਕਤ ਹੈ। ਇੱਕ ਲੋਕਾਂ ਦੀ ਮੁਸੀਬਤ ਨੂੰ ਮੁਸੀਬਤ ਸਮਝਦੇ ਹੀ ਨਹੀਂ, ਸਮੱਸਿਆ ਨੂੰ ਸਮੱਸਿਆ ਸਮਝਦੇ ਹੀ ਨਹੀਂ। ਇਹ ਚਰਚਾਵਾਂ ਹੋਣੀਆਂ ਚਾਹੀਦੀਆਂ। ਮੈਂ ਕੁਝ ਕੁ ਲੀਡਰ ਬਹੁਤ ਕਹਿੰਦੇ ਡਿਬੇਟ ਕਰਨੀ, ਡਿਬੇਟ ਕਰਨੀ। ਮੈਂ ਕਹਿੰਦਾ ਮੇਰੇ ਨਾਲ ਬਹਿਣ ਡਿਬੇਟ ਤੇ, ਪਰ ਫਿਰ ਸਵਾਲ ਮੈਂ ਪੁੱਛੂੰਗਾ, ਆਪਣਾ ਆਪਣਾ ਝੋਲਾ ਨਾ ਚੱਕ ਕੇ ਲੈ ਕੇ ਆਣ। ਆਪਣੇ ਝੋਲੇ ਚੱਕ ਕੇ ਫਿਰ ਤਿਆਰ ਹੋ ਜਾਂਦੇ ਆ। ਆਪਣੀ ਪਿੱਚ ਤੇ ਨਾ ਖਿਲਾਇਓ, ਫਿਰ ਸਾਡੀ ਪਿੱਚ ਤੇ ਖੇਲਣਾ ਪੈਣਾ, ਜੋ ਲੋਕਾਂ ਦੀ ਪਿੱਚ ਆ, ਜੋ ਸਾਡੇ ਪਰਿਵਾਰਕ ਜੀਆਂ ਦੀ ਪਿੱਚ ਆ। ਪਿੱਚ ਔਰ ਗਿੱਲੀ ਹੋਈ ਪਈ ਆ, ਤਿਲਕਲ ਤਿਲਕਲ ਹੋਈ ਪਈ ਆ। ਮਤਲਬ ਬੜੀ ਹੈਰਾਨੀ ਵਾਲੀ ਗੱਲ ਹੈ ਜੀ। ਮਸਲੇ ਬਹੁਤ ਨੇ। ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦੇ ਪਿੰਡ ਬੱਸੇ ਹੀ ਨਹੀਂ ਰੁਕਦੀ। ਉੱਥੇ ਚੌਂਕ ਬਣਾਉਣ ਦੀ ਕਦੋਂ ਤੋਂ ਅਰਜ਼ੀਆਂ ਦੇਈ ਜਾਂਦੇ, ਕੋਈ ਸੁਣਵਾਈ ਹੀ ਨਹੀਂ ਹੁੰਦੀ। ਮਸਲੇ ਬਹੁਤ ਸਾਰੇ ਨੇ। ਆਹ ਗੜ੍ਹਸ਼ੰਕਰ ਰੋਡ ਇੱਥੋਂ ਤੱਕ ਠੀਕ ਹੈ, ਅੱਗੇ ਜਾ ਕੇ ਤਹਿਸ ਨਹਿਸ ਕੰਮ ਸ਼ੁਰੂ ਹੋ ਜਾਂਦਾ। ਕਿਉਂ? ਕੱਲ ਆਪਾਂ ਗਾਣੇ ਦੀ ਰਿਕਾਰਡਿੰਗ ਕਰਾਉਣ ਗਏ ਆ, ਮੈਨੂੰ ਅੱਖਾਂ ਐਨ ਪੂਰੀਆਂ ਘਰਾੜ ਕੇ ਰੱਖਣੀਆਂ ਪਈਆਂ ਤਾਂ ਗੱਲਾਂ ਕਰਦੇ ਪਹੁੰਚ ਸਕੇ ਆ, ਨਹੀਂ ਤਾਂ ਤੁਸੀਂ ਬਿਲਕੁਲ ਵੀ ਧਿਆਨ ਨਹੀਂ ਹਟਾ ਸਕਦੇ। ਤੁਹਾਨੂੰ ਐਨ ਕੌਨਸ਼ੀਅਸ ਹੋ ਕੇ ਗੱਡੀ ਚਲਾਉਣੀ ਪੈਂਦੀ ਇਸ ਰੋਡ ਤੇ। ਉਹ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਸੋ ਮਿਹਨਤੀ ਬੰਦੇ ਨੂੰ ਉਹਦਾ ਹੱਕ ਮਿਲਣਾ ਚਾਹੀਦਾ, ਔਰ ਜਿਹੜਾ ਝੂਠਾ ਹੈ ਉਹਨੂੰ ਮੂੰਹ ਤੇ ਕਹੋ ਤੂੰ ਝੂਠਾ ਆ। ਝੂਠੇ ਬੰਦਿਆਂ ਨਾਲ ਯਾਰੀਆਂ ਕਿਉਂ ਰੱਖਦੇ? ਬੜੀ ਵਾਰ ਮੈਂ ਦੇਖਦਾ ਕਿ ਜੀ ਫਲਾਂ ਬੰਦੇ ਨੂੰ ਕੁਝ ਨਾ ਕਹੋ ਜੀ, ਵੋਟਾਂ ਆ। ਕਰਪਟ ਬੰਦਿਆਂ ਦਾ ਹੀ ਸਾਥ ਦੇਈ ਦੂਈ ਜਾਂਦੇ ਆ। ਮੈਂ ਤਾਂ ਹੈਰਾਨ ਹਾਂ। ਔਰ ਕਰਪਟ ਬੰਦੇ ਕਈ ਜਗ੍ਹਾ ਇਦਾਂ ਹੁੰਦਾ ਕਿ ਸ਼ਰੇਆਮ ਕਹਿੰਦੇ ਆ ਲੈ ਭਾਜੀ ਨਾਲ ਗੱਲ ਕਰ ਲਓ, ਚਾਹੇ ਨਵੇਂ ਚਾਹੇ ਪੁਰਾਣੇ, ਉਹਨਾਂ ਨਾਲ ਗੱਲ ਗੁੱਲ ਕਰਾਈ ਜਾਂਦੇ। ਮੈਂ ਤਾਂ ਹੈਰਾਨ ਹਾਂ ਜੀ। ਔਰ ਦੇਖੋ ਇੱਧਰ ਸਟਰੀਟ ਲਾਈਟਾਂ ਹੁਣ ਜਲਦੀਆਂ ਕਿ ਨਹੀਂ ਜਲਦੀਆਂ ਪਤਾ ਨਹੀਂ, ਪਰ ਆਹ ਜਿਹੜੇ ਰੁੱਖ ਨਾ ਥੋੜਾ ਥੋੜਾ ਛਾਂਗਣਾ ਤਾਂ ਚਾਹੀਦਾ ਕਿ ਨਹੀਂ, ਤਾਂ ਹੀ ਲਾਈਟ ਪਹੁੰਚੂਗੀ। ਆਹ ਸਪੀਡ ਬ੍ਰੇਕਰ ਜ਼ਰੂਰੀ ਵੀ ਆ, ਪਰ ਸਪੀਡ ਬ੍ਰੇਕਰ ਦੇ ਆਲੇ ਦੁਆਲੇ ਟੋਏ ਬਹੁਤ ਆ। ਬਾਕੀ ਆਪਣਾ ਵੀਰੋ ਭੈਣੋ ਖਿਆਲ ਰੱਖੋ, ਮੌਸਮ ਬਹੁਤ ਬਦਲ ਰਿਹਾ। ਹਾਂ, ਕਿਹਦਾ?
ਆ ਟੁੱਟ ਗਿਆ ਸਾਰੇ।
ਹਾਂ, ਇਹਦੇ ਬਾਰੇ ਵੀਡੀਓ ਪਾਈ ਤਾਂ ਸੀ ਅਸੀਂ, ਉਹ ਤਾਂ ਕਿਹਾ ਸੀ ਅਸੀਂ ਫੰਡ ਦੇ ਦਿੰਨੇ ਭਰਾਵੋ, ਜੋ ਉਹਨਾਂ ਸ਼ੁਰੂ ਕਰ ਸਕਦੇ ਆ, 10% ਦੇ ਦਿੰਨੇ ਆ। ਕੋਈ ਮੰਨਦਾ? ਵੀਰੋ ਭੈਣੋ, ਮੈਂ ਇੱਕ ਬੇਨਤੀ ਕਰਨਾ ਚਾਹੁੰਦਾ, ਮੌਸਮ ਬਹੁਤ ਬਦਲ ਰਿਹਾ, ਖਰਾਬ ਹੋ ਰਿਹਾ। ਮਿੰਟ 'ਚ ਹੀ ਠੰਡ ਹੋ ਜਾਂਦੀ, ਮਿੰਟ 'ਚ ਹੀ ਗਰਮੀ ਹੋ ਜਾਂਦੀ ਹੈ, ਤਾਂ ਆਪਣਾ ਖਿਆਲ ਰੱਖੋ, ਰਿਸਕ ਨਾ ਲਓ। ਸਾਡੇ ਸ਼ਹਿਰ 'ਚ ਦਿੱਕਤ ਇਹ ਆਉਂਦੀ ਆ, ਜੇ ਆ ਸ਼ੀਸ਼ਾ ਖੋਲ ਲਓ ਤਾਂ ਮਿੱਟੀ ਪੈਂਦੀ ਮੂੰਹ ਤੇ, ਮਿੱਟੀ ਤੋਂ ਅਲਰਜੀ ਹੁੰਦੀ ਹੈ, ਜੇ ਸ਼ੀਸ਼ੇ ਬੰਦ ਕਰ ਲਓ ਤਾਂ ਹੁਮਸ ਹੁੰਦੀ ਹੈ, ਘਬਰਾਹਟ ਹੁੰਦੀ ਹੈ, ਜੇ ਏਸੀ ਲਾ ਲਓ ਤਾਂ ਨੱਕ ਚੋਣ ਲੱਗ ਪੈਂਦਾ। ਤੇ ਬਹੁਤ ਸਾਰੀਆਂ ਦਿੱਕਤਾਂ ਨੇ, ਰੱਬ ਵੀ ਪ੍ਰੀਖਿਆ ਲੈਂਦਾ। ਆਹ ਬੇਈ ਦਾ ਬੜੀ ਵਾਰ ਗੱਲ ਹੋਇਆ, ਵਿਚਾਰਾ ਸ਼ੋਰੂਮ ਵਾਲਾ ਕਈ ਵਾਰੀ ਮੇਰੇ ਕੋਲ ਗੱਲ ਕਰ ਹਟਿਆ, ਕਈ ਵੇਲੇ ਆਪਣਾ ਦੁੱਖੜਾ ਰੋ ਹਟਿਆ, ਪਰ ਉਸ ਸਮੇਂ ਵਾਅਦੇ ਲਾਰੇ ਬਹੁਤ ਸਾਰੀਆਂ ਚੀਜ਼ਾਂ ਹੋ ਜਾਂਦੀਆਂ, ਲੇਕਿਨ ਹੱਲ ਕੋਈ ਨਹੀਂ। ਤਕਲੀਫਾਂ ਅਜਿਹੀਆਂ ਜਿਨ੍ਹਾਂ ਦੀ ਕੱਲ ਕੋਈ ਨਹੀਂ। ਔਰ ਲੀਡਰ ਤਾਂ ਸਮੱਸਿਆ ਨੂੰ ਸਮੱਸਿਆ ਨਹੀਂ ਮੰਨਦੇ, ਜੇ ਸਮੱਸਿਆ ਦੱਸ ਦੋ ਫਿਰ ਕਹਿੰਦੇ ਹੱਲ ਕੋਈ ਨਹੀਂ। ਇਸੇ ਕਰਕੇ ਨਾ ਲੀਡਰਾਂ ਦੇ ਵੱਲ ਕੋਈ ਨਹੀਂ ਹੈ। ਦੇਖੋ, ਸਾਡਾ ਕੰਮ ਤਾਂ ਚੇਤਨਾ ਪੈਦਾ ਕਰਨ ਦਾ ਆ, ਸਾਡਾ ਕੰਮ ਤਾਂ ਸਿਚੁਏਸ਼ਨਸ ਤੇ ਚਾਨਣਾ ਪਾਉਣ ਦਾ, ਸਾਡਾ ਕੰਮ ਤਾਂ ਜਾਗਰਤੀ ਲਿਆਉਣ ਦਾ, ਸਾਡਾ ਕੰਮ ਤਾਂ ਸੱਚ ਨੂੰ ਉਜਾਗਰ ਕਰਨ ਦਾ। ਬਾਕੀ ਫੈਸਲੇ ਤੁਹਾਡੇ ਆ। ਆ ਲੈ ਟੁੱਟ ਭੱਜ ਦਿਖਾ ਦੇ, ਹੁਣ ਸ਼ੁਰੂ ਹੋ ਗਈ ਆ। ਜਿਹੜੇ ਭੈਣ ਭਰਾ ਮੇਰੇ ਆ ਵਧੀਆ ਲੱਗਦੀ ਐਂਡੇਵਰ, ਇਹ ਲੈ ਲਈਏ ਬਈ। ਜੇ ਕਿਸੇ ਨੇ PB 32 number ਵਾਲੀ ਐਂਡੇਵਰ ਵੇਚਣੀ ਹੋਈ ਤਾਂ ਦੱਸ ਦਿਓ, ਪਰ ਸ਼ਰਤ ਇਹੀ ਹੈ ਕਿ ਨੰਬਰ PB 32 ਹੋਣਾ ਚਾਹੀਦਾ, ਐਂਡੇਵਰ ਕਾਲੇ ਰੰਗ ਦੀ। ਜੀ ਜੀ ਜੀ, ਸ਼ੁਕਰੀਆ। ਕਾਲੇ ਰੰਗ ਦੀ ਐਂਡੇਵਰ ਜਾਂ ਫੋਰਚੂਨਰ ਹੋਈ ਤਾਂ ਦੱਸ ਦਿਓ। ਕਿਉਂ ਬਈ, ਠੀਕ ਹੈ, ਆਪਣੇ ਪਰਿਵਾਰਕ ਜੀਆਂ ਨੂੰ ਹੀ ਕਹਿ ਦਈਏ, ਪਰ ਕੰਡੀਸ਼ਨ ਇਹੀ ਹੈ, ਸ਼ਰਤ ਇਹੀ ਹੈ, ਛੋਟੀ ਜੀ ਨਿਮਾਣੀ ਜੀ ਕਿ ਨੰਬਰ PB 32 ਹੋਵੇ। ਆ ਲਓ ਜੀ ਟੁੱਟ ਭੱਜ। ਇੱਥੋਂ ਹਾਦਸਿਆਂ ਨੂੰ ਬਹੁਤ ਖਤਰਾ ਰਹਿੰਦਾ, ਕਿਉਂਕਿ ਜਦ ਪਿੱਛੋਂ ਕਈ ਵੇਲੇ ਗੱਡੀ ਤੇਜ਼ੀ ਨਾਲ ਆਉਂਦੀ ਹੈ ਤਾਂ ਆਮੋ ਸਾਹਮਣੇ ਉਹ ਟੱਕਰ ਹੋਣ ਦਾ ਖਤਰਾ ਰਹਿੰਦਾ। ਉਹਦੇ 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 ਇਹ ਪਾਉਂਦਾ ਰੇਲਵੇ ਰੋਡ ਤੋਂ ਮਾਤ ਟੋਇਆ ਹੈ, ਇੱਥੋਂ ਟੁੱਟਣਾ ਐਕਸਲ। ਆਹ ਲੈ, ਆਹ ਦੇ, ਆਹ ਦੇ ਹੈ ਕਿ 1.5 ਫੁੱਟਾ ਨਹੀਂ ਪਾਉਂਦਾ ਕਿ ਨਹੀਂ ਰੇਲਵੇ ਰੋਡ ਨੂੰ ਮਾਤ ਹੈ, ਬਰਾਬਰ ਹੀ ਆ।
ਇੱਧਰਲੇ ਪਾਸੇ ਬਰਾਬਰ
ਕਰੀਏ ਵੀਡੀਓ ਨੂੰ ਰੈਪ ਅਪ ਫਿਰ। ਇੱਕ ਵਾਰੀ ਨਾਮ ਲੈ ਦੇ ਭੈਣਾਂ ਭਰਾਵਾਂ ਦੇ ਜਿਹੜੇ ਕਰ ਰਹੇ ਆ ਮੈਸੇਜ।
ਬਲਵੀਰ ਥਾਂਦੀ ਜੀ, ਲਲਿਤਾ ਬੱਬਰ ਜੀ, ਗੁਰਨੇਕ ਸਾਧਰਾ ਜੀ, ਰਵਿੰਦਰ ਸਿੰਘ ਖਾਲਸਾ ਜੀ ਕਹਿੰਦੇ ਸਾਨੂੰ ਯਾਦ ਕਰ ਲਿਓ, ਜਿੰਨੇ ਜੋਗੇ ਨਾਲ ਖੜਾਂਗੇ। ਟੋਨੀ ਬਗਾਨਪੁਰੀ, ਸੁਖਵਿੰਦਰ ਸੁੱਖਾ ਜੀ, ਗੇਰੀ ਗੇਰੀ ਸੈਣੀ ਸਾਹਿਬ, ਮਨਜੀਤ ਥਿਆੜਾ, ਰਾਜ ਬੱਧਨ, ਮੱਖਣ ਹੰਸਰੋ ਜੀ, ਬਹੁਤ ਲੋਕ ਦੇਖ ਰਹੇ ਜੀ।
ਮੱਖਣ ਅੰਸਰੋਂ ਬਲਵੀਰ ਥਾਂਦੀ ਭਰਾ ਨੇ ਆਪਣੇ, ਵਧੀਆ ਇਨਸਾਨ ਨੇ, ਨੇਕ ਦਿਲ ਇਨਸਾਨ ਨੇ ਔਰ ਸੱਚ ਨਾਲ ਖੜਦੇ ਨੇ। ਤੇ ਮੈਨੂੰ ਹੁਣ ਤੂੰ ਦੱਸ ਵੀ ਆ, ਕਿਉਂਕਿ ਮੂਹਰੇ ਤਾਂ ਫਿਰ ਇਦਾਂ ਹੀ ਸੁਨਸਾਨ ਏਰੀਆ ਹੀ ਆ, ਜੇ ਭੈਣ ਭਰਾ ਚਾਹੁੰਦੇ ਆ ਸ਼ਹਿਰ ਵਾਲਾ ਪਾਸਾ ਘੁਮਾ ਦਈਏ ਕਿ ਵੀਡੀਓ ਨੂੰ ਰੈਪ ਅਪ ਕਰ ਦਈਏ? ਚਲੋ ਠੀਕ ਹੈ ਜੀ, ਵੀਡੀਓ ਨੂੰ ਆਪਾਂ ਇੱਥੇ ਰੈਪ ਅਪ ਕਰਦੇ ਆ ਜੀ। ਬਹੁਤ ਬਹੁਤ ਸ਼ੁਕਰੀਆ ਔਰ ਆਪਣਾ ਬਚਾਅ ਰੱਖੋ ਜਿਹੜੇ ਇੰਡੀਆ ਵਿੱਚ ਆ, ਪੰਜਾਬ ਵਿੱਚ ਆ, ਔਰ ਜਿਨ੍ਹਾਂ ਦਾ ਦਿਲ ਇੱਥੇ ਧੜਕਦਾ ਹੈ, ਜਿਨ੍ਹਾਂ ਦੀ ਜਨਮ ਭੂਮੀ ਇਹ ਆ ਤੇ ਕਰਮ ਭੂਮੀ ਕੋਈ ਹੋਰ ਜਗ੍ਹਾ ਬਣ ਗਈ ਹੈ, ਤਾਂ ਕਰਮ ਭੂਮੀ ਦਾ ਵੀ ਸਤਿਕਾਰ ਰੱਖੋ, ਆਪਣੇ ਦੇਸ਼ ਨੂੰ ਵੀ ਨਾ ਭੁੱਲੋ, ਆਪਣੀ ਮਿੱਟੀ ਨਾਲ ਜੁੜ ਕੇ ਰਹਿਣਾ ਚਾਹੀਦਾ, ਕਿਉਂਕਿ ਜਿਹੜਾ ਆਪਣੀ ਮਿੱਟੀ ਦੀ ਇੱਜ਼ਤ ਕਰਦਾ, ਮਿੱਟੀ ਉਹਨੂੰ ਪੂਰੀ ਦੁਨੀਆ 'ਚ ਇੱਜ਼ਤ ਦਿਵਾਉਂਦੀ ਹੈ। ਤਾਂ ਆਪਣੀ ਮਿੱਟੀ ਦੀ ਇੱਜ਼ਤ ਹਮੇਸ਼ਾ ਕਰਨੀ ਚਾਹੀਦੀ ਹੈ, ਕਿਉਂਕਿ ਇਸੇ ਮਿੱਟੀ ਦੇ ਬਣਾਏ ਅਸੀਂ ਬਣੇ ਆ।
ਔਰ ਰੱਬ ਨੇ ਕੋਈ ਸੋਚ ਕੇ ਹੀ ਸਾਨੂੰ ਇਸ ਧਰਤੀ ਤੇ ਪੈਦਾ ਕੀਤਾ, ਨਹੀਂ ਤਾਂ ਸਾਨੂੰ ਵੀ ਅਮਰੀਕਾ, ਕੈਨੇਡਾ ਜਾਂ ਨਾਈਜੀਰੀਆ 'ਚ ਕਿਤੇ ਵੀ ਭੇਜ ਸਕਦਾ ਸੀ। ਜੋ ਉਹਨੇ ਇੱਥੇ ਭੇਜਿਆ ਤਾਂ ਉਹਦੇ ਪਿੱਛੇ ਕੋਈ ਵਜ੍ਹਾ ਹੈ। ਔਰ ਕੋਸ਼ਿਸ਼ ਕਰਦੇ ਹਾਂ ਕਿ ਰੱਬ ਦੇ ਸਹਿਯੋਗੀ ਬਣ ਕੇ ਐਟਲੀਸਟ ਆਪਣੇ ਏਰੀਏ ਨੂੰ ਸਹੂਲਤ ਭਰਪੂਰ ਕਰ ਦਈਏ ਤਾਂ ਜੋ ਲੋਕਾਂ ਦੀ ਜ਼ਿੰਦਗੀ ਸੁਖਾਲੀ ਹੋਵੇ। ਉਹਦੇ ਲਈ ਤੁਹਾਡੇ ਸਾਥ ਦੀ ਲੋੜ ਪੈਣੀ ਹੈ ਔਰ ਉਹਦੇ ਬਦਲੇ ਡਿਮਾਂਡ ਕੋਈ ਨਹੀਂ ਹੈ, ਬਸ ਤੁਹਾਡਾ ਸਾਥ ਚਾਹੀਦਾ। ਸਾਥ ਦਿੰਦੇ ਰਹੋ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ, ਧੰਨਵਾਦ।